ਅ, ਮਾਨਯੋਗ ਜਿਹੜੇ ਸੀਐਮ ਸਾਹਿਬ ਔਰ ਡੀਜੀ ਸਾਹਿਬ ਦੇ ਅ, ਨਿਰਦੇਸ਼ ਹੈ ਕਿ ਪ੍ਰੋਪਰ ਪੁਲਿਸ ਦੀ ਵਿਜ਼ਿਬਿਲਿਟੀ ਜਿਹੜੀ ਹੈਗੀ ਜ਼ਿਲ੍ਹੇ ਦੇ ਵਿੱਚ ਰਹਿਣੀ ਚਾਹੀਦੀ ਹੈਗੀ। ਇਹਨੂੰ ਦੇਖਦੇ ਹੋਏ ਅਸੀਂ ਅ, ਜਿਹੜੇ ਹੈਗੇ ਕਾਫੀ ਸਾਰੇ ਚੇਂਜਸ ਅਸੀਂ ਜਿਹੜਾ ਹੈਗਾ ਅ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਸੀਂ ਲੈ ਕੇ ਆਏ ਨੇ। ਅਸੀਂ ਜਿਹੜਾ ਹੈਗਾ ਪੀਸੀਆਰ ਦੀ ਬੀਟ ਸਿਸਟਮ 'ਤੇ ਵੀ ਚੇਂਜ ਕੀਤਾ ਹੈਗਾ, ਟ੍ਰੈਫਿਕ ਦੇ ਵਿੱਚ ਵੀ ਚੇਂਜ ਕੀਤਾ ਹੈਗਾ, ਤੁਸੀਂ ਵਿਜ਼ੀਬਲ ਚੇਂਜ ਦੇਖ ਰਹੇ ਹੈਗੇ। ਐਂਡ ਅਸੀਂ ਇਸ ਨੂੰ ਮੈਂ ਖੁਦ ਪਰਸਨਲੀ ਸੁਪਰਵਾਈਜ਼ ਕਰ ਰਿਹਾ। ਤਾਂ ਅੱਜ ਟ੍ਰੈਫਿਕ ਦੇ ਜਿਹੜੇ ਪੀਸੀਆਰ ਨੂੰ ਆਪ ਬਰੀਫਿੰਗ ਕਰਨ ਵਾਸਤੇ ਔਰ ਇਹਨਾਂ ਦੀ ਚੈਕਿੰਗ ਕਰਨ ਵਾਸਤੇ, ਬਾਕੀ ਇਹਨਾਂ ਦੇ ਅ, ਪੁੱਛਣ ਵਾਸਤੇ ਮੈਂ ਅ, ਇੱਥੇ ਜਿਹੜੇ ਸ਼ਹਿਰ ਦੇ ਵਿੱਚ ਰਾਊਂਡ ਕਰ ਰਿਹਾ ਹੈਗਾ। ਬਾਕੀ ਅ, ਸਾਡੀ ਜਿਹੜੀ ਹੈਗੀ ਇਹਦੇ ਵਿੱਚ ਅ, ਪੂਰਾ ਜਿਹੜਾ ਹੈਗਾ ਸਾਡੇ ਐਸਐਚਓ ਸਾਹਿਬ, ਜਿਹੜੇ ਸਾਡੇ ਡਿਪਟੀ ਸਾਹਿਬ, ਅਸੀਂ ਮੈਕਸਿਮਮ ਜਿਹੜੀ ਫੋਰਸ ਹੈ ਉਹ ਅਸੀਂ ਵਿਜ਼ਿਬਿਲਿਟੀ ਵਾਸਤੇ ਅ, ਅਸੀਂ ਜਿਹੜੇ ਹੈਗੇ ਅਸੀਂ ਪੋਸਟ ਕਰ ਰਹੇ ਹੈਗੇ।
ਸਰ, ਕੋਈ ਨਵੀਂ ਚੇਂਜਿੰਗ ਕੀਤੀ ਗਈ? ਕੋਈ ਅਫਸਰਾਂ ਕੋ ਕੰਮ ਨਹੀਂ ਕਰਦੇ, ਮਤਲਬ ਟ੍ਰਾਂਸਫਰ ਕੀਤੀ?
ਦੇਖੋ ਜੀ, transfer is a part of routine, routine ਦਾ ਇੱਕ ਪਾਰਟ ਹੈਗਾ ਟ੍ਰਾਂਸਫਰ। ਤੋਂ ਅ, ਜਿਹੜਾ ਵੀ ਸਿਚੁਏਸ਼ਨ ਨੂੰ ਦੇਖਦੇ ਹੋਏ ਹੈ ਅਸੀਂ ਅ, ਇਹਦੇ 'ਚ ਕਾਫੀ ਸਾਰੇ ਚੇਂਜਸ ਅਸੀਂ ਕੀਤੇ ਹੈਗੇ। ਅਸੀਂ ਪੁਲਿਸ ਥਾਣਿਆਂ ਨੂੰ, ਉਹ ਫੀਲਡ ਯੂਨਿਟਸ ਨੂੰ, ਜਿਹਨੂੰ ਪੀਸੀਆਰ, ਟ੍ਰੈਫਿਕ ਔਰ ਪੁਲਿਸ ਸਟੇਸ਼ਨ ਦੇ ਵਿੱਚ ਮੈਕਸਿਮਮ ਫੋਰਸ ਅਸੀਂ ਹੈਗੀ ਅ, ਜਿਹੜੀ ਹੈਗੀ ਤੈਨਾਤ ਕੀਤੀ ਹੈਗੀ, ਸੋ that ਕਿ ਅਸੀਂ ਜਿਹੜਾ ਹੈਗਾ ਫੀਲਡ ਲੈਵਲ ਤੇ, ਗਰਾਊਂਡ ਲੈਵਲ ਤੇ ਜੋ ਮੈਕਸਿਮਮ ਫੋਰਸ ਹੈ ਉਹਦੀ ਤੈਨਾਤੀ ਅਸੀਂ ਜਿਹੜਾ ਹੈ ਇਨਸ਼ੋਰ ਕਰ ਦਈਏ।
ਅੱਗੇ ਵੀ ਐਕਸ਼ਨ ਜਾਰੀ ਰਹੇਗਾ ਜੀ?
ਤੇ ਪੂਰਾ ਜੀ ਇਹਦੇ 'ਚ ਤੁਸੀਂ ਦੇਖਦੇ ਜਾਓ, ਅੱਗੇ ਵੀ ਅਸੀਂ ਜਿਹੜਾ ਹੈਗਾ ਇਹਦੇ 'ਚ ਪੂਰਾ ਐਕਸ਼ਨ ਰਹੇਗਾ। ਕਿਸੇ ਵੀ ਤਰੀਕੇ ਦਾ ਕੋਈ ਵੀ ਕ੍ਰਿਮੀਨਲ ਐਕਟੀਵਿਟੀ ਅਸੀਂ ਉਸ ਨੂੰ ਪੂਰਾ ਅਸੀਂ ਇਹਦੇ 'ਚ preventive measure as well as ਬਾਕੀ ਸਾਰੇ ਮੈਜਰਸ ਹੈ ਉਹ ਪ- ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਅ, ਲਈ- ਲਿੱਤੀ- ਲਏ ਜਾਣਗੇ। ਰਾਤ ਦੇ ਟਾਈਮ ਤੁਸੀਂ ਦੇਖਦੇ ਹੋਗੇ ਕਿ ਸਾਡੇ ਵੱਲੋਂ ਤੁਸੀਂ ਅ, ਰਾਤ ਦੇ ਟਾਈਮ ਤੁਹਾਨੂੰ ਚੌਵੀ ਆਵਰ ਨਾਕਾਸ ਅਵੇਲੇਬਲ ਹੈਗੇ ਐਂਡ ਸਾਡੇ ਵੱਲੋਂ ਰਾਤ ਨੂੰ ਪ੍ਰੋਪਰ ਚੈਕਿੰਗ ਹੁੰਦੀ ਹੈ ਐਂਡ ਗਜ਼ਟਿਡ ਅਫਸਰ ਵੀ ਜਿਹੜਾ ਹੈਗਾ ਇਹਦੇ 'ਚ ਪ੍ਰੋਪਰ ਤੈਨਾਤ ਰਹਿੰਦੇ ਨੇ। ਤੋ ਅ, ਇਹਦੇ ਵੱਲੋਂ ਰਾਤ ਦੀ ਚੈਕਿੰਗ ਦੀ ਅ, ਜਿਹੜੀ ਵਿਵਸਥਾ ਹੈਗੇ। ਬਾਕੀ ਤੁਸੀਂ ਦੇਖਿਆ ਹੋਗਾ ਕਿ ਕਈ ਵਾਰ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ, ਹੈੱਡਕੁਆਟਰ ਦੇ ਅਫਸਰਾਂ ਵੱਲੋਂ ਵੀ ਚੈਕਿੰਗ ਕੀਤੀ ਗਈ ਸੀ ਔਰ ਮੈਂ ਖੁਦ ਵੀ ਅ, ਇਸ ਇਹਨੂੰ ਪਰਸਨਲੀ ਸੁਪਰਵਾਈਜ਼ ਕਰਨ ਲਈ ਟਾਈਮ ਟਾਈਮ ਤੇ ਅਸੀਂ ਜਿਹੜਾ ਹੈਗਾ ਅਸੀਂ ਵੀ ਅ, ਜਿਹੜਾ ਰਾਊਂਡ ਹੈ ਜ਼ਿਲ੍ਹੇ ਦਾ ਅ, ਲੈ ਲੈਂਦੇ। ਤੁਸੀਂ ਅ, ਦੇਖ ਰਹੇ ਹੋਗੇ ਜਿਹੜਾ ਪੰਜਾਬ ਸਰਕਾਰ ਦੀ ਮੁਹਿੰਮ ਹੈ ਅ, ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਅ, ਲਗਭਗ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਾਸਟ ਲਗਭਗ ਦੋ ਮਹੀਨੇ ਦੇ ਵਿੱਚ ਅਰਾਊਂਡ ਸੌ ਦੇ ਲਗਭਗ ਐਫ ਆਈ ਆਰ ਜਿਹੜੀ ਹੈਗੀ ਦਰਜ ਕੀਤੀ ਗਈ ਹੈਗੀ। ਇਹਦੇ 'ਚ ਅਸੀਂ ਅ, ਇੱਕ ਦਰਜਨ ਤੋਂ ਜ਼ਿਆਦਾ ਪਿਸਟਲ ਵੀ ਅਸੀਂ ਰਿਕਵਰ ਕੀਤੇ ਹੈਗੇ। ਵੱਖ-ਵੱਖ ਜਿਹੜੇ ਹੈਗੇ ਕ੍ਰਿਮੀਨਲ ਜਿਹੜੀ ਐਕਟੀਵਿਟੀ ਹੈ, ਗੈਂਗਸ ਹੈ, ਉਹਨਾਂ ਤੇ ਅਸੀਂ ਕੰਟਰੋਲ ਕੀਤਾ ਹੈ ਜੀ। ਅਸੀਂ ਇਸੇ ਤਰੀਕੇ ਨਾਲ ਜੀ ਅੱਗੇ ਵੀ ਅ, ਅਸੀਂ ਇਹਦੇ 'ਚ ਕੰਮ ਕਰਦੇ ਰਹਾਂਗੇ। ਅ, ਦੇਖੋ ਜੀ, ਇਹਦੇ 'ਚ ਜਿੰਨੇ ਵੀ ਹੈਗੇ, ਜਿਹੜਾ ਵੀ ਲੌਫੁਲ ਐਕਸ਼ਨ, ਜਿਹੜਾ ਵੀ ਨਸ਼ੇ ਦੇ ਖਿਲਾਫ ਜਿੰਨਾ ਅ, ਜਿਹੜਾ ਵੀ ਲੌਫੁਲ ਐਕਸ਼ਨ ਹੋਏਗਾ ਉਹ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ। ਸਾਰਿਆਂ ਨੂੰ ਅਪੀਲ ਆਹੀ ਹੈ ਕਿ ਉਹ ਪੁਲਿਸ ਦਾ ਕੋਆਪਰੇਟ ਕਰਨ। ਇੱਕ ਟ੍ਰੈਫਿਕ ਦਾ ਅ, ਅਸੀਂ ਮੈਂ ਤੁਹਾਨੂੰ ਸਪੈਸ਼ਲੀ ਇਸ ਚੀਜ਼ 'ਚ ਕਹਿ ਰਿਹਾ ਕਿ ਬਈ ਮੈਂ ਟ੍ਰੈਫਿਕ ਦੇ ਐਨਫੋਰਸਮੈਂਟ ਵਾਸਤੇ ਜਿਹੜਾ ਹੈਗਾ ਸਾਡਾ ਇੱਕ ਇੰਪੋਰਟੈਂਟ ਜਿਹੜਾ ਹੈਗਾ ਉਪਰਾਲਾ ਅਸੀਂ ਕਰਨ ਜਾ ਰਹੇ ਹੈਗੇ। ਸ਼ਹਿਰ ਦੇ ਵਿੱਚ ਔਰ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਅਸੀਂ ਕਰਾਵਾਂਗੇ। ਤੋ ਅਸੀਂ ਅ, ਅਪੀਲ ਆਹੀ ਕਰਨਾ ਚਾਹੁੰਦੇ ਕਿ ਟ੍ਰੈਫਿਕ ਦੇ ਰੂਲਸ ਹੈ ਉਹਨਾਂ ਨੂੰ ਵਾਇਲੇਟ ਨਾ ਕਰਨ। ਇਸ ਤੋਂ ਇਲਾਵਾ ਜਿਹੜੇ ਮੋਡੀਫਿਕੇਸ਼ਨਸ ਹੈਗੇ ਜਿਹੜੇ ਬੁਲੇਟ ਦੇ ਖਾਸ ਕਰ ਅ, ਹੈਗੇ ਉਹਨਾਂ ਤੇ ਹੈਗੇ ਅਸੀਂ ਲਗਭਗ ਪਿਛਲੇ ਦੋ ਮਹੀਨੇ ਦੇ ਵਿੱਚ ਲਗਭਗ ਅ, ਪੰਜਾਹ ਤੋਂ ਸੱਠ ਬੁਲਟ ਜਿਹੜੀ ਅਸੀਂ ਹੈਗੇ ਉਹ ਇੰਪਾਊਂਡ ਕੀਤੇ ਹੈਗੇ। ਤਾਂ ਸਾਡਾ ਜਿਹੜਾ ਵੀ ਬੁਲਟ ਵਿਦ ਜਿਹੜਾ ਵੀ ਸ- ਜਿਹੜਾ ਸਾਊਂਡ ਵਾਲਾ ਜਿਹੜਾ ਬੁਲਟ ਜਿੱਥੇ ਵੀ ਮਿਲੇਗਾ, ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਇੰਪਾਊਂਡ ਕੀਤਾ ਜਾਏਗਾ ਜੀ। Thank you.